मंडी में सबसे खराब हालत रहती है। हम तो कभी हम तो जूते भी दूसरे पैर खाते हैं, इतनी गारा। और ये एक आधी बस सफाई करे है ना तो सारी बार गार रहती है, आते नहीं इसलिए या वहीं से सब्जी लेते घर में।
ਇਹ ਦੇਖੋ ਕਿੰਨੇ ਬੁਰੇ ਹਾਲਾਤ ਹੈ ਇੱਥੇ। ਜੇ ਬਰਸਾਤ ਹੋ ਜੇ, ਬੰਦਾ ਅੰਦਰ ਵੜ ਨਹੀਂ ਸਕਦਾ। ਤੇ ਬੰਦਾ ਜਿਹੜੀ ਉੱਥੋਂ ਹੀ ਦੇਖ ਕੇ ਗੰਦਗੀ ਅੰਦਰ ਵੜਦਾ ਹੀ ਨਹੀਂ ਤੇ ਰੋਜ਼ਗਾਰ ਕਿੱਥੋਂ ਚੱਲੂਗਾ, ਇਹ ਦੱਸੋ।
ਤੋ ਜੋ ਕਿ ਸਾਡੇ ਟੈਂਡਰ ਵਗੈਰਾ ਦਿੱਤਾ ਸਾਡੀ ਕਮੇਟੀ ਨੇ, ਐਮਸੀ ਨੇ, ਜੋ ਵੀ ਹੈ ਸਾਰਾ 40-50 ਬੰਦੇ ਕੰਮ ਕਰਦੇ ਉਹਦੇ ਝਾੜੂ ਵਾਲੇ, ਸਾਰਾ ਕੂੜਾ ਵਗੈਰਾ ਸਾਰਾ ਬਿਲਕੁਲ ਸਾਫ਼ ਹੁੰਦੀ ਹੈ ਜੀ। ਇਹ ਬਾਰਿਸ਼ ਕਰਕੇ ਹੀ ਆ ਸਿਰਫ।
ਕੋਈ ਪਾਣੀ ਦਾ ਹੁਣ ਜਿਵੇਂ ਸੀਵਰੇਜ ਓਵਰਫਲੋ ਹੋਣ ਲੱਗ ਜਾਂਦੇ ਨੇ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਸਰ ਐਕਚੁਅਲੀ ਹੁਣ ਜਦੋਂ ਉਦੋਂ ਦਾ ਸਾਈਕਲ ਦਾ ਟਾਈਮ ਸੀ, ਜਦੋਂ ਦੀ ਇਹ ਮੰਡੀ ਬਣੀ ਹੈ, ਸਾਈਕਲ ਸਕੂਟਰ ਦਾ ਟਾਈਮ ਸੀ। ਅੱਜ ਕੱਲ੍ਹ ਕਾਰਾਂ ਗੱਡੀਆਂ ਹਰ ਘਰੇ ਪੰਜ ਪੰਜ ਸੱਤ ਸੱਤ ਗੱਡੀਆਂ, ਤੇ ਉਹਦੇ ਲਈ ਕੁਝ ਮੈਂ ਇਹ ਵੀ ਕਹਿ ਸਕਦਾ ਮੰਡੀ ਪੁਰਾਣੀ ਹੋਣ ਕਰਕੇ ਸੀਵਰੇਜ ਸਿਸਟਮ ਵੀ ਥੋੜ੍ਹਾ ਪੁਰਾਣਾ ਵਾ, ਪਰ ਸਾਡੇ ਕਾਫੀ ਚੇਂਜਸ ਕੀਤੀਆਂ ਸੀਵਰੇਜ ਦੇ ਵਿੱਚ ਵੀ।
ਲੋਕਾਂ ਦਾ ਤਾਂ ਇਹ ਕਹਿਣਾ ਵੀ ਮਾਰਕੀਟ ਕਮੇਟੀ ਬਿਲਕੁਲ ਹੀ ਧਿਆਨ ਨਹੀਂ ਦੇ ਰਹੀ।
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਜੀ।
babushahi ਦੇਖ ਰਹੇ ਹੋ ਤੁਸੀਂ। ਅੱਜ ਤੁਹਾਨੂੰ ਚੰਡੀਗੜ੍ਹ ਦੀ ਇੱਕ ਇਸ ਤਰ੍ਹਾਂ ਦੀ ਤਸਵੀਰ ਦਿਖਾਵਾਂਗੇ ਜਿਹੜੀ ਬੇਹੱਦ ਭਿਆਨਕ ਹੈ। ਚੰਡੀਗੜ੍ਹ ਨੂੰ ਜਿਸ ਨੂੰ ਦਾ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ, ਸਮਾਰਟ ਸਿਟੀ ਵੀ ਇਸ ਨੂੰ ਕਿਹਾ ਜਾਂਦਾ, ਸਮਾਰਟ ਸਿਟੀ ਦੇ ਤਹਿਤ ਜਿਹੜੇ ਨੇ ਕੰਮਕਾਰ ਹੋ ਰਹੇ ਨੇ, ਪਰ ਕੀ ਐਕਚੁਅਲ ਦੇ ਵਿੱਚ ਇਹ ਸਮਾਰਟ ਹੈ ਕਿ ਐਕਚੁਅਲ ਦੇ ਵਿੱਚ ਬਿਊਟੀਫੁਲ ਹੈ, ਉਹ ਵੱਖ-ਵੱਖ ਜਿਹੜੇ ਐਂਗਲਸ ਤੋਂ ਜੇ ਆਪਾਂ ਵੇਖੀਏ ਤਾਂ ਹਰ ਐਂਗਲ ਤੋਂ ਬਿਊਟੀਫੁਲ ਨਜ਼ਰ ਜਿਹੜੀ ਆ ਨਹੀਂ ਆਉਂਦੀ। ਤੇ ਅਸੀਂ ਇਸ ਵੇਲੇ ਚੰਡੀਗੜ੍ਹ ਦੀ ਜਿਹੜੀ ਸਬਜ਼ੀ ਮੰਡੀ ਜਿਸ ਨੂੰ ਕਿਹਾ ਜਾਂਦਾ, ਗ੍ਰੇਨ ਮਾਰਕੀਟ ਵੀ ਕਿਹਾ ਜਾਂਦਾ, ਸੈਕਟਰ 26 ਵਾਲੀ, ਉੱਥੇ ਅਸੀਂ ਮੌਜੂਦ ਹੈ ਤੇ ਉਹ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਇੱਥੇ ਬੱਤਰ ਹਾਲਾਤ ਨੇ। ਪੂਰੇ ਸ਼ਹਿਰ ਨੂੰ ਇੱਥੋਂ ਜਿਹੜੇ ਫਰੂਟਸ ਨੇ, ਸਬਜ਼ੀਆਂ ਨੇ, ਉਹਨਾਂ ਦੀ ਸਪਲਾਈ ਹੁੰਦੀ ਹੈ। ਵੱਖ-ਵੱਖ ਥਾਵਾਂ ਤੇ ਜਿਹੜੀ ਹੈ ਉਹ ਇੱਥੋਂ ਹੀ ਜਿਹੜੀ ਸਬਜ਼ੀ ਫਰੂਟ ਹੋ ਕੇ ਜਾਂਦੇ ਨੇ ਤੇ ਅੱਗੇ ਵੀ ਨੇੜਲੇ ਪਿੰਡਾਂ ਦੇ ਵਿੱਚ ਵੀ ਜਾਂਦੇ ਨੇ, ਪਰ ਜਿੱਥੋਂ ਜਾਂਦੇ ਨੇ ਉਸ ਦੇ ਹਾਲਾਤ ਕੀ ਨੇ। ਤੇ ਬਹੁਤ ਸਾਰੇ ਲੋਕ ਵੀ ਸਪੈਸ਼ਲ ਇੱਥੇ ਆ ਕੇ ਖਰੀਦਦਾਰੀ ਕਰਦੇ ਆ ਕਿਉਂਕਿ ਇੱਥੋਂ ਸਸਤੀ ਜਿਹੜੀ ਸਬਜ਼ੀ ਫਰੂਟ ਮਿਲ ਜਾਂਦੀ ਹੈ। ਪਰ ਕਿਉਂਕਿ ਜਦੋਂ ਵੀ ਨਾਰਮਲੀ ਵੀ ਜਿਹੜੀ ਇੱਥੇ ਸਫਾਈ ਵੱਲ ਨਹੀਂ ਧਿਆਨ ਦਿੱਤਾ ਜਾਂਦਾ, ਇਹ ਅਕਸਰ ਵੇਖਿਆ ਜਾਂਦਾ ਹੈ। ਤੇ ਹੁਣ ਕਿਉਂਕਿ ਬਾਰਿਸ਼ਾਂ ਜਦੋਂ ਪੈਂਦੀਆਂ ਨੇ, ਉਸ ਵੇਲੇ ਕਿਸ ਤਰ੍ਹਾਂ ਦਾ ਇੱਥੇ ਸੀਨ ਹੈ, ਕਿੰਨਾ ਇੱਥੇ ਗਾਰਾ ਹੈ, ਕਿੰਨਾ ਇੱਥੇ ਚਿੱਕੜ ਹੈ, ਕਿੰਨੀ ਚਰਗਲ ਵੱਜੀ ਹੋਈ ਹੈ, ਉਹ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਲੋਕ ਜਿਹੜੇ ਖੱਜਲ ਖੁਆਰ ਹੁੰਦੇ ਨੇ, ਜਿਹੜੇ ਆਪਣੀਆਂ ਗੱਡੀਆਂ ਤੇ ਆਉਂਦੇ ਨੇ, ਆਪਣੇ ਮੋਟਰਸਾਈਕਲਾਂ ਤੇ, ਸਕੂਟਰਾਂ ਤੇ ਆਉਂਦੇ ਨੇ, ਤੇ ਜਿਹੜੇ ਪੈਦਲ ਵੀ ਆਉਂਦੇ ਨੇ, ਉਹਨਾਂ ਨੂੰ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਕਿੰਨਾ ਔਖਾ ਲੱਗਦਾ ਹੈ, ਇਹ ਤੁਸੀਂ ਦੇਖ ਹੀ ਸਕਦੇ ਹੋ। ਆਲੇ ਦੁਆਲੇ ਜਿੱਧਰ ਵੀ ਤੁਸੀਂ ਨਜ਼ਰ ਮਾਰ ਸਕਦੇ ਹੋ, ਇਸ ਤਰ੍ਹਾਂ ਦੇ ਇੱਥੇ ਹਾਲਾਤ ਨੇ। ਔਰ ਇਹ ਚੰਡੀਗੜ੍ਹ ਦਾ ਸੈਕਟਰ 26 ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਮੱਧਿਆ ਮਾਰਗ ਚੰਡੀਗੜ੍ਹ ਦਾ, ਮੱਧਿਆ ਮਾਰਗ ਦੇ ਨਾਲ ਲੱਗਦਾ ਸੈਕਟਰ 26 ਇਹ। ਉੱਥੇ ਇਸ ਤਰ੍ਹਾਂ ਦੇ ਹਾਲਾਤ ਨੇ ਜਿੱਥੇ ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਰੋਜ਼ ਇੱਥੇ ਆਉਂਦੇ ਨੇ ਤੇ ਬਹੁਤ ਸਾਰੇ ਲੋਕਾਂ ਦਾ ਕੰਮਕਾਰ ਇੱਥੋਂ ਚੱਲਦਾ ਹੈ। ਸੋ ਕਿਸ ਤਰ੍ਹਾਂ ਦੇ ਹਾਲਾਤ ਨੇ, ਕੀ ਕੀ ਖੱਜਲ ਖੁਆਰੀ ਹੁੰਦੀ ਹੈ, ਉਹ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਕੇ ਜਾਣਦੇ। ਲੋਕ ਅਕਸਰ ਦੁਖੀ ਹੁੰਦੇ ਨੇ।
यार सबसे खराब, अरे मैंने कहना भाई, मंडी में सबसे खराब हालत रहती है।
ਅੰਕਲ, ਕੀ ਕਹਿਣਾ ਚਾਹੋਗੇ?
हम तो कभी हम तो जूते भी दूसरे पैर खाते हैं, इतनी गार।
कितने सालों से देख रहे हो आप?
मैं 3 साल से देख रहा हूँ यहाँ, और ये एक आधी बस सफाई करे है ना तो सारी बार गार रहती है, आते नहीं, इसलिए या वहीं से सब्जी लेते घर में। बस इतना ही कहना चाहता हूँ, धन्यवाद।
ਜੀ। ਮੈਮ, ਤੁਸੀਂ ਦੱਸੋ ਜੀ, ਕੀ ਕਹਿਣਾ ਚਾਹੋਗੇ, ਕੀ ਕੀ ਮੁਸ਼ਕਲਾਂ ਆਉਂਦੀਆਂ ਨੇ? ਜਿਹੜੀ ਹਾਈਜੀਨਿਕ ਕੰਡੀਸ਼ਨਸ ਦੀ ਆਪਾਂ ਗੱਲ ਕਰੀਏ, ਕਲੀਨਲੀਨੈਸ ਵਾਲੇ ਪੱਖੋਂ ਵੇਖੀਏ, ਕੀ ਲੱਗਦਾ?
ਮੁਸ਼ਕਿਲ ਤਾਂ ਜੀ ਇੱਕ ਨਹੀਂ ਹੈ, ਬਥੇਰੀਆਂ ਮੁਸ਼ਕਿਲਾਂ ਹੈਗੀਆਂ ਇੱਥੇ। ਜਿਹੜਾ ਵੀ ਬਾਹਰੋਂ ਆਉਂਦਾ ਉਹਨੂੰ ਗੱਡੀ ਤਾਂ ਪਹਿਲਾਂ ਚਲੋ ਬਾਹਰ ਲਾਣੀ ਪੈਂਦੀ ਹੈ, ਤੇ ਅੰਦਰ ਜੇ ਕੋਈ ਆਣਾ ਚਾਹਵੇ, ਦੇਖੋ ਕਿੰਨੇ ਬੁਰੇ ਹਾਲਾਤ ਹੈ ਇੱਥੇ। ਜੇ ਬਰਸਾਤ ਹੋ ਜੇ, ਬੰਦਾ ਅੰਦਰ ਵੜ ਨਹੀਂ ਸਕਦਾ। ਲੋਕਾਂ ਦਾ ਕੰਮਕਾਰ ਜਿਹੜਾ ਸਾਰਾ ਡਿਸਟਰਬ ਹੁੰਦਾ ਹੈ। ਜਿਹੜਾ ਬੰਦਾ ਅੰਦਰ ਆਉਂਦਾ ਹੈ, ਉਹਨੂੰ ਇਹ ਦੇਖੋ ਵੀ ਥੋੜ੍ਹੀ ਦੂਰੋਂ ਆ ਕੇ ਬੰਦਾ ਆ ਨਹੀਂ ਸਕਦਾ। ਇੱਥੇ ਸਾਡਾ ਕੰਮ ਹੈ, ਖਾਣੇ ਦਾ ਵੀ ਕੰਮ ਹੈ ਲੋਕਾਂ ਦਾ, ਇੱਥੇ ਖਾਣੇ ਫਰੂਟ ਦਾ ਕੰਮ ਹੈ, ਸਾਰੇ ਬਿਜ਼ਨਸ ਚੱਲ ਰਹੇ ਹੈ, ਤੇ ਬੰਦਾ ਜਿਹੜੀ ਉੱਥੋਂ ਹੀ ਦੇਖ ਕੇ ਗੰਦਗੀ ਅੰਦਰ ਵੜਦਾ ਹੀ ਨਹੀਂ, ਤੇ ਰੋਜ਼ਗਾਰ ਕਿੱਥੋਂ ਚੱਲੂਗਾ, ਇਹ ਦੱਸੋ ਪਹਿਲਾਂ। ਕਿੰਨੀ ਫੇਸ ਕਰਨੀ ਪੈਂਦੀ ਹੈ ਲੋਕਾਂ ਨੂੰ ਪ੍ਰੋਬਲਮ, ਕੀਚੜ ਹੈ, ਸਾਰਾ ਕੁਛ ਹੈ ਵੀ ਮਤਲਬ ਅੰਦਰ ਜਿਹੜਾ ਕੋਈ ਆਉਣਾ ਚਾਹੇ ਆ ਨਹੀਂ ਸਕਦਾ, ਤੇ ਗੱਡੀਆਂ ਆਉਂਦੀਆਂ, ਬਾਹਰੋਂ ਆਉਂਦੀਆਂ, ਉਹ ਸਾਰਾ ਗੰਦ ਪਾ ਦਿੰਦੀਆਂ। ਇੱਧਰ ਵੀ ਗੰਦ ਪਾ ਰਹੇ, ਉੱਧਰ ਵੀ ਗੰਦ ਪਾ ਰਹੇ। ਜੇ ਇੱਥੇ ਮਾੜਾ ਮੋਟਾ ਜੇ ਚਾਹੇ ਕੰਮ ਕਰਾ ਸਕਦੇ ਹਾਂ ਜੀ। ਜੇ ਆਪਾਂ ਚਾਹੀਏ ਇੱਥੇ ਕੋਈ ਸੀਮਿੰਟ ਦੀਆਂ ਜਿਹੜੀਆਂ ਇੱਟਾਂ ਹੁੰਦੀਆਂ ਗਲੀਆਂ 'ਚ ਪੈਂਦੀਆਂ, ਜੇ ਕਰਵਾਉਣਾ ਚਾਹੇ ਮਿਲ ਕੇ ਕਰਵਾ ਸਕਦੇ ਹਾਂ ਸਾਰੇ, ਭਾਵੇਂ ਦੁਕਾਨਦਾਰ ਕਰਾਉਣ, ਭਾਵੇਂ ਕਮੇਟੀ ਵਾਲੇ ਕਰਾਉਣ, ਕੋਈ ਵੀ ਕਰਵਾਵੇ। ਕਹਿਣ ਦਾ ਮਤਲਬ ਸਾਰਿਆਂ ਵਾਸਤੇ ਸਾਫ਼ ਸਫਾਈ ਬਹੁਤ ਜ਼ਰੂਰੀ ਹੈ।
ਪਰ ਹੋ ਕਿਉਂ ਨਹੀਂ ਰਹੀ, ਕੀ ਕਾਰਨ ਹੈ, ਇੰਨੇ ਸਾਲ ਹੋ ਗਏ?
ਇਹ ਤਾਂ ਜੀ ਦੇਖੋ ਸਾਰਿਆਂ ਨੂੰ ਇਕਜੁੱਟ ਹੋ ਕੇ ਕਰਨਾ ਪਏਗਾ। ਇਹ ਸਾਰੇ ਦੁਕਾਨਦਾਰ ਹੀ ਆ, ਇਹ ਵੀ ਖੜ੍ਹੇ ਆ, ਇਹ ਵੀ ਖੜ੍ਹੇ ਆ। ਪ੍ਰੋਬਲਮ ਤਾਂ ਸਾਰਿਆਂ ਨੂੰ ਫੇਸ ਕਰਨੀ ਪੈ ਰਹੀ ਹੈ ਨਾ, ਇੱਕ ਬੰਦੇ ਨੂੰ ਤਾਂ ਫੇਸ ਨਹੀਂ ਕਰਨੀ ਪੈ ਰਹੀ, ਸਾਰਿਆਂ ਨੂੰ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਗੱਲਬਾਤ ਕਰਕੇ ਕੁਛ ਨਾ ਕੁਛ ਤਾਂ ਕਰਨਾ ਹੀ ਚਾਹੀਦਾ।
ਕਿੰਨਾ ਕੁ ਔਖਾ ਲੱਗਦਾ ਵੀ ਜਿਵੇਂ ਸਮਾਨ ਜਿਹੜਾ ਇੱਥੇ ਸਬਜ਼ੀ ਫਰੂਟ ਵੇਚ ਰਹੇ ਨੇ, ਉਹ ਬੈਠੇ ਵੀ ਚਿੱਕੜ 'ਚ ਨੇ, ਉਹਨਾਂ ਦੇ ਆਲੇ ਦੁਆਲੇ ਵੀ ਚਿੱਕੜ ਹੈ, ਸਾਰਾ ਦਿਨ ਉੱਥੇ ਬੈਠਾ।
ਰੋਜ਼ ਦਾ ਰੋਜ਼ ਦਾ ਹੀ ਕੰਮ ਹੈ। ਰੋਜ਼ ਦੇ ਕੱਪੜੇ ਲੋਕਾਂ ਦੇ ਖਰਾਬ ਹੁੰਦੇ ਆ, ਚੱਪਲਾਂ ਜੁੱਤੇ ਸਾਰੇ ਖਰਾਬ ਹੋ ਰਹੇ ਆ, ਆਉਣ ਜਾਣ 'ਚ ਪ੍ਰੋਬਲਮ ਹੋ ਰਹੀ ਹੈ, ਸਾਰਿਆਂ ਨੂੰ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ। ਪਰ ਕੋਈ ਕਹਿੰਦਾ, ਕੋਈ ਨਹੀਂ ਕਹਿੰਦਾ। ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ।
ਅੱਛਾ, ਤੁਸੀਂ ਇਕੱਠੇ ਹੋ ਕੇ ਕੰਪਲੇਂਟਸ ਕਿੰਨੀ ਕੁ ਵਾਰ ਦਿੱਤੀਆਂ ਤੇ ਉਹਦਾ ਅਸਰ ਕਿੰਨਾ ਕੁ ਹੋਇਆ?
ਕੰਪਲੇਂਟ ਤਾਂ ਜੀ ਦੇਖੋ, ਅਸੀਂ ਤਾਂ ਇੱਥੇ ਨਵੇਂ ਹੀ ਆਏ ਹੋਏ ਹਾਂ, ਠੀਕ ਹੈ, ਬਾਕੀ ਇਹਨਾਂ ਨੇ ਦਿੱਤੀਆਂ ਹੋਣੀਆਂ, ਨਹੀਂ ਦਿੱਤੀਆਂ ਹੋਣੀਆਂ, ਸਾਰਿਆਂ ਨੂੰ ਪਤਾ ਹੈ। ਮੈਂ ਤਾਂ ਇਹੀ ਕਹੂੰਗੀ, ਦੇਖੋ ਜੀ, ਮਿਲ ਕੇ ਜਾਂ ਤਾਂ ਪ੍ਰਸ਼ਾਸਨ ਕਰੇ, ਜਾਂ ਤਾਂ ਕੰਪਲੇਂਟਾਂ ਪਾਓ, ਜਾਂ ਤਾਂ ਤੁਸੀਂ ਰਲ ਮਿਲ ਕੇ ਆਪੇ ਕਰਾਓ, ਕਿਉਂਕਿ ਤੁਸੀਂ ਆਪ ਹੀ ਰਹਿਣਾ ਹੈ ਤੇ ਆਪ ਕੰਮ ਕਰਨਾ ਹੈ, ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ। ਜੇ ਪ੍ਰਸ਼ਾਸਨ ਨਹੀਂ ਕਰਦਾ ਤਾਂ ਫਿਰ ਆਪਣੇ ਆਪ ਕਰਨਾ ਪਏਗਾ ਮਿਲ ਜੁਲ ਕੇ।
ਸੋ ਹੋਰਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਅਸੀਂ ਕਰਕੇ ਦੇਖਦੇ ਹਾਂ। ਕੀ ਕੀ ਪ੍ਰੋਬਲਮ ਆ ਰਹੀ ਹੈ ਜੀ ਇੱਥੇ?
ਮੇਨ ਤਾਂ ਇਹੀ ਗੰਦਗੀ ਹੈ ਜੀ ਜਿਹੜੀ ਇਹ ਬਾਰਿਸ਼ਾਂ 'ਚ ਜਿਹੜਾ ਬੁਰਾ ਹਾਲ ਹੋ ਜਾਂਦਾ, ਥੋੜ੍ਹਾ ਜਿਹਾ ਇਹਨੂੰ ਸੁਧਾਰ ਹੋਣਾ ਚਾਹੀਦਾ।
ਤੁਸੀਂ ਕਿੰਨੇ ਕੁ ਹਫ਼ਤੇ 'ਚ, ਮਹੀਨੇ 'ਚ ਕਿੰਨੇ ਕੁ ਚੱਕਰ ਲਾਉਂਦੇ ਹੋ?
ਤਕਰੀਬਨ ਇੱਥੇ ਹੀ ਹੋਈਦਾ ਮੰਡੀ ਦੇ ਅੰਦਰ ਹੀ। ਹਾਂਜੀ।
ਤੇ ਫਿਰ ਇਹ ਰੋਜ਼ ਦੀ ਜਿਹੜੀ ਹੈ ਪਰੇਸ਼ਾਨੀ ਹੈ, ਕਈ ਇਹ ਵੀ ਕਹਿੰਦੇ ਨੇ ਵੀ ਬਾਰਿਸ਼ਾਂ ਵੇਲੇ ਹੀ ਪ੍ਰੋਬਲਮ ਹੈ, ਉਸ ਤੋਂ ਬਾਅਦ ਤਾਂ ਠੀਕ ਵੀ ਹੋ ਜਾਂਦਾ।
ਨਹੀਂ ਨਹੀਂ, ਬਾਰਿਸ਼ਾਂ 'ਚ ਤਾਂ ਹੀ ਹੁੰਦੀ, ਤਾਂ ਬਾਰਿਸ਼ਾਂ 'ਚ ਹੀ ਹੈ ਪ੍ਰੋਬਲਮ ਜ਼ਿਆਦਾ, ਜਿਹਦੇ ਨਾਲ ਮਿੱਟੀ ਮੁੱਟੀ ਸਾਰੇ ਕੁਛ ਇਕੱਠੀ ਹੋ ਜਾਂਦੀ ਹੈ ਗੱਡੀਆਂ ਨਾਲ ਸਾਰਾ, ਫਿਰ ਉਹਦੇ ਕਰਕੇ ਹੁੰਦਾ ਜ਼ਿਆਦਾ ਇਹ। ਵੈਸੇ ਤਾਂ ਸਫਾਈ ਤਾਂ ਰੂਟੀਨ 'ਚ ਹੁੰਦੀ ਹੈ, ਪਰ ਕਿਸੇ ਟਾਈਮ ਬਸ ਇਹ ਜ਼ਿਆਦਾ ਬਾਰਿਸ਼ਾਂ ਦੇ ਕਾਰਨ ਹੁੰਦਾ।
ਹਾਂਜੀ, ਤੁਸੀਂ ਹੋਰ ਵੀ ਇੱਥੇ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਅੰਕਲ, ਕੀ ਕਹਿਣਾ ਚਾਹੋਗੇ, ਮਾਰਕੀਟ ਦੇ ਜਿਹੜੀ ਹਾਲਾਤ ਹੈ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਕੌਣ ਜ਼ਿੰਮੇਵਾਰ ਹੈ, ਕਿੰਨੇ ਕੁ ਤੰਗ ਹੋ?
ਇਹ ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੈ। ਹੁਣ ਇਹਦੇ ਕਹਿਣ ਦੀ ਤਾਂ ਕੋਈ ਲੋੜ ਹੈ ਨਹੀਂ, you understand better.
ਕਦੋਂ ਤੋਂ ਤੁਸੀਂ ਦੇਖ ਰਹੇ ਹੋ ਇਹ ਚੀਜ਼?
ਇਹ ਤਾਂ ਬਹੁਤ ਦੇਰ ਤੋਂ ਹੈ, ਵਿੱਚ ਹੋ ਜਾਂਦੀ ਥੋੜ੍ਹੀ ਬਹੁਤੀ ਇੰਪਰੂਵਮੈਂਟ, ਲੇਕਿਨ ਉਹ ਫੇਰ ਹੋ ਜਾਂਦਾ ਬਰਸਾਤਾਂ ਥੋੜ੍ਹੀ ਜ਼ਿਆਦਾ।
ਲੌਂਗ ਟਰਮ ਤੇ ਕੋਈ ਪੱਕਾ ਸੋਲੂਸ਼ਨ ਨਹੀਂ ਇਹਦਾ ਮਿਲਦਾ?
ਹਾਂ, ਬਿਲਕੁਲ ਨਹੀਂ ਮਿਲ ਰਿਹਾ। ਔਰ ਇੰਨਾ ਕੋਈ ਲੰਬਾ ਚੌੜਾ ਹੈ ਨਹੀਂ ਹੈ, ਨਾ ਐਡਮਿਨਿਸਟ੍ਰੇਸ਼ਨ ਕੋਲ ਪੈਸਾ ਹੈਗਾ, ਇਹ ਕਰ ਸਕਦੇ, ਇਹਦੇ 'ਚ ਕੋਈ ਦਿੱਕਤ ਨਹੀਂ।
ਕਰ ਸਕਦੇ। ਜਿਹੜੇ ਇੱਥੇ ਕੰਮ ਕਰਦੇ ਨੇ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਦੱਸਦੀ ਹੈ ਕਿ ਬਹੁਤ ਸਾਲ ਪੁਰਾਣੀ ਇਹ ਜਿਹੜੀ ਮਾਰਕੀਟ ਹੈਗੀ ਹੈ, ਇਹ ਜਿਹੜੀ ਸਬਜ਼ੀ ਮੰਡੀ ਹੈ, ਤੇ ਅਕਸਰ ਇੱਥੇ ਜਦੋਂ ਵੀ ਬਾਰਿਸ਼ਾਂ ਹੁੰਦੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬਾਰਿਸ਼ਾਂ ਉਹ ਕਾਫੀ ਹੁੰਦੀਆਂ ਰਹਿੰਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਬੱਤਰ ਹਾਲਾਤ ਹੁੰਦੇ ਨੇ ਜਿਹਦਾ ਕਰਕੇ ਇੰਨੀ ਵੱਡੀ ਗਿਣਤੀ ਜਿਹੜੇ ਇੱਥੇ ਲੋਕ ਆਉਂਦੇ ਨੇ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ। ਉਹਨਾਂ ਦੇ ਸਾਧਨਾਂ ਚੋਂ ਜਿਹੜੇ ਆਉਂਦੇ ਨੇ ਤਾਂ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਫਿਰ ਸਾਰਾ ਇੱਥੇ ਬੁਰਾ ਹਾਲ ਹੋ ਜਾਂਦਾ। ਤੇ ਇਸ ਤਰ੍ਹਾਂ ਦੀ ਜਿਹੜੀ ਤਸਵੀਰ ਹੈ ਉਹ ਕਾਫੀ ਸਮੇਂ ਤੋਂ ਹੀ ਬਣੀ ਹੋਈ ਹੈਗੀ ਹੈ। ਸੋ ਇੱਕ ਪਾਸੇ ਲੋਕ ਦੂਰੋਂ ਚੱਲ ਕੇ ਆਉਂਦੇ ਨੇ ਕਿ ਇੱਥੋਂ ਚੰਗੀ ਅਸੀਂ ਫਰੂਟਸ ਲਵਾਂਗੇ ਤੋਂ ਸਬਜ਼ੀਆਂ ਲੈ ਕੇ ਜਾਵਾਂਗੇ, ਪਰ ਜਦੋਂ ਇੱਥੇ ਆ ਕੇ ਦੇਖਦੇ ਨੇ ਉਹ ਇੱਥੇ ਗੰਦਗੀ ਦੇ ਵਿੱਚ ਪੈਰ ਰੱਖਣੇ ਪੈਂਦੇ ਆ ਜਗ੍ਹਾ ਜਗ੍ਹਾ ਤੇ, ਉਦੋਂ ਬੇਹੱਦ ਹਤਾਸ਼ ਹੁੰਦੇ ਨੇ। ਪਰ ਇਹ ਲੋਕ ਤਾਂ ਚਲੋ ਜਿਹੜੇ ਜਿਨ੍ਹਾਂ ਨੇ ਕਦੇ-ਕਦੇ ਆਉਣਾ ਉਹ ਫਿਰ ਵੀ ਸ਼ਾਇਦ ਭੁੱਲ ਜਾਂਦੇ ਹੋਣਗੇ, ਪਰ ਜਿਨ੍ਹਾਂ ਨੇ ਰੋਜ਼ ਇੱਥੇ ਕੰਮ ਕਰਨਾ, ਜਿਨ੍ਹਾਂ ਨੇ ਰੋਜ਼ ਆਪਣੀ ਰੋਜ਼ੀ ਰੋਟੀ ਜਿਹੜੀ ਹੈਗੀ ਇੱਥੇ ਬੈਠ ਕੇ ਕਮਾਉਣੀ ਹੈ, ਤੇ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਲਗਾਤਾਰ ਇੱਥੇ ਮੂਵਮੈਂਟ ਹੁੰਦੀ ਹੈ। ਸਬਜ਼ੀਆਂ ਫਰੂਟ ਲੈ ਕੇ ਲੋਕ ਇੱਥੋਂ ਲੰਘਦੇ ਟੱਪਦੇ ਆ, ਚਾਹੇ ਉਹ ਪੈਦਲ ਜਾਣ ਵਾਲੇ ਹੋਣ, ਚਾਹੇ ਰਿਕਸ਼ਿਆਂ ਤੇ ਜਾਣ ਵਾਲੇ ਹੋਣ।
ਸੋ ਉਹ ਕਿੰਨਾ ਔਖਾ ਇੱਥੋਂ ਦੀ ਹੋ ਕੇ ਜਾਣਾ ਪੈਂਦਾ ਕਿ ਇਸ ਤਰ੍ਹਾਂ ਦੇ ਰਾਹ ਜਿਹੜੇ ਨੇ ਉਹ ਭਰੇ ਹੋਏ ਨੇ, ਇੱਥੇ ਰੋਡ ਨਜ਼ਰ ਨਹੀਂ ਆਉਂਦੀ, ਸਾਰੇ ਪਾਸੇ ਜਿਹੜਾ ਹੈਗਾ ਗਾਰਾ ਹੀ ਗਾਰਾ ਦਿਖ ਰਿਹਾ ਹੈਗਾ। ਤੇ ਕਾਫੀ ਵਾਰੀ ਇਸ ਸੰਬੰਧ ਦੇ ਵਿੱਚ, ਕਿਉਂਕਿ ਮਾਰਕੀਟ ਕਮੇਟੀ ਹੈ ਜਿਹੜੀ, ਉਹਦੇ ਕੋਲੇ ਸਾਰਾ ਜ਼ਿੰਮਾ ਹੈਗਾ ਇਸ ਨੂੰ ਮੇਨਟੇਨ ਕਰਨ ਦਾ, ਇਹਨੂੰ ਸਾਫ਼ ਸਫਾਈ ਕਰਨ ਦਾ। ਤੇ ਮਾਰਕੀਟ ਕਮੇਟੀ ਨੂੰ ਪਿਛਲੇ ਸਮਿਆਂ 'ਚ ਅਸੀਂ ਦੇਖਿਆ ਕਈ ਵਾਰੀ ਨੋਟਿਸ ਵੀ ਹੋਇਆ, ਐਡਮਿਨਿਸਟ੍ਰੇਸ਼ਨ ਵੱਲੋਂ ਨੋਟਿਸ ਕੀਤਾ ਗਿਆ ਕਿ ਜਿਹੜੀ ਇਹਦੀ ਪੂਅਰ ਕੰਡੀਸ਼ਨਸ ਹੈ, ਅਨਹਾਈਜੀਨਿਕ ਕੰਡੀਸ਼ਨਸ ਹੈ, ਉਹਦੇ ਲਈ ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਉਹਦੇ ਲਈ ਜਿਹੜਾ ਹੈਗਾ ਉਹ ਬਣਦੀ ਕਾਰਵਾਈ ਹੈ, ਜਿਹੜਾ ਬਣਦਾ ਇੱਕ ਸੋਲਿਊਸ਼ਨ ਹੈ, ਉਹ ਕਿਉਂ ਨਹੀਂ ਕੱਢ ਪਾ ਰਹੇ। ਪਰ ਬਾਵਜੂਦ ਇਸ ਦੇ ਕੋਈ ਪੱਕਾ ਹੱਲ ਜਿਹੜਾ ਕਦੇ ਵੀ ਹੁੰਦਾ ਨਜ਼ਰ ਨਹੀਂ ਆਇਆ। ਹੁਣ ਬਾਰਿਸ਼ਾਂ ਤੋਂ ਬਾਅਦ ਸ਼ਾਇਦ ਇੱਕ ਵਾਰ ਸਫਾਈ ਕਰਵਾ ਕੇ ਕੁਝ ਹਾਲਾਤ ਜਿਹੜੇ ਆ ਨਾਰਮਲ ਹੋ ਜਾਣਗੇ, ਪਰ ਉਸ ਤੋਂ ਬਾਅਦ ਅੱਗੇ ਜਦੋਂ ਫੇਰ ਬਾਰਿਸ਼ਾਂ ਹੋਣਗੀਆਂ ਤਾਂ ਇਸੇ ਤਰ੍ਹਾਂ ਦੇ ਨਾਲ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀ ਉਹ ਆਊਗੀ। ਤੇ ਇਹ ਤਸਵੀਰ ਜਿਹੜੀ ਹੈ ਪਿਛਲੇ ਕਹਿ ਲਈਏ 10, 15, 20 ਸਾਲਾਂ ਤੋਂ ਇਸੇ ਤਰ੍ਹਾਂ ਦੀ ਬਣੀ ਹੋਈ ਹੈ। ਇਹ ਬਾਰਿਸ਼ਾਂ ਦੇ ਵਿੱਚ ਇਹੀ ਹਾਲ ਹੁੰਦਾ। ਤੇ ਚੰਡੀਗੜ੍ਹ ਜਿਹੜੀ ਕਿ ਵੈਸੇ ਵੀ ਰਾਜਧਾਨੀ ਹੈ ਪੰਜਾਬ ਤੇ ਹਰਿਆਣੇ ਦੀ, ਤੇ ਵੈਸੇ ਵੀ ਬੜੀ ਇੱਕ ਇੰਪੋਰਟੈਂਟ ਸਿਟੀ ਹੈ, ਇਹਦੇ ਨਾਲ ਹਿਮਾਚਲ ਪ੍ਰਦੇਸ਼ ਵੀ ਲੱਗਦਾ ਹੈ ਹਰਿਆਣਾ ਪੰਜਾਬ ਦੇ ਇਲਾਵਾ। ਸੋ ਇੱਥੋਂ ਦੀ ਜਿਹੜੀ ਸਬਜ਼ੀ ਮੰਡੀ ਹੈ ਉਹਦੀ ਬੜੀ ਇੰਪੋਰਟੈਂਸ ਹੈ, ਬੜੀ ਉਹਦੀ ਵੈਲਿਊ ਹੈ, ਤੇ ਬੜੀ ਪੁਰਾਣੀ ਹੋਣ ਕਰਕੇ ਇੱਥੋਂ ਬਹੁਤ ਸਾਰੇ ਫਰੂਟ ਸਬਜ਼ੀਆਂ ਜਿਹੜੀਆਂ ਨੇ ਉਹ ਆਲੇ ਦੁਆਲੇ ਦੇ ਏਰੀਆਜ਼ ਦੇ ਵਿੱਚ ਜਾਂਦੀਆਂ ਨੇ। ਸੋ ਉਹ ਜਿੱਥੋਂ ਜਾਂਦੀਆਂ ਨੇ ਉੱਥੋਂ ਦੀ ਤੁਹਾਨੂੰ ਅਸੀਂ ਕੰਡੀਸ਼ਨਸ ਦਿਖਾਈਆਂ, ਗਰਾਊਂਡ ਰਿਐਲਿਟੀ ਜਿਹੜੀ ਆ ਤੁਹਾਨੂੰ ਦਿਖਾਈ ਹੈਗੀ ਹੈ ਕਿਸ ਤਰ੍ਹਾਂ ਦੀ ਹੈਗੀ ਹੈ ਤੇ ਕੌਣ ਇਹਦੇ ਲਈ ਜ਼ਿੰਮੇਵਾਰ ਹੈਗਾ ਤੇ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆਉਂਦੀਆਂ ਨੇ। ਸੋ ਮਾਰਕੀਟ ਕਮੇਟੀ ਦੇ ਨਾਲ ਜੁੜੇ ਹੋਏ ਰਾਜਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਜੋ ਇੱਥੇ ਲਗਾਤਾਰ ਇੱਥੇ ਰਹਿੰਦੇ ਨੇ, ਸਾਰਾ ਕੰਮਕਾਰ ਵੀ ਦੇਖਦੇ ਨੇ ਸਾਰੇ। ਇਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕੀ ਕੁਝ ਮਾਰਕੀਟ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ ਇਸ ਮਾਰਕੀਟ ਦੀ ਸਾਂਭ ਸੰਭਾਲ ਨੂੰ ਲੈ ਕੇ। ਬਾਈ ਜੀ, ਜਿਵੇਂ ਬਾਰਿਸ਼ਾਂ ਆਉਂਦੀਆਂ ਜਾਂ ਹੁਣ ਆਪਾਂ ਦੇਖ ਰਹੇ ਹਾਂ ਬਹੁਤ ਬੁਰਾ ਹਾਲ ਹੈ, ਲੋਕ ਖੱਜਲ ਖੁਆਰ ਹੁੰਦੇ ਜਿਹੜੇ ਸਬਜ਼ੀ ਲੈਣ ਆਉਂਦੇ ਨੇ ਜਾਂ ਜਿਹੜੇ ਇੱਥੇ ਬਹਿੰਦੇ ਵੀ ਨੇ, ਤੇ ਕੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੈ?
ਐਕਚੁਅਲੀ ਜੇ ਸਭ ਤੋਂ ਵੱਡਾ ਕਾਰਨ ਤਾਂ ਮੌਸਮ ਹੀ ਹੈ ਜੀ। ਜਦ ਮੌਸਮ ਖਰਾਬ ਹੋਊਗਾ ਤੇ 4-5 ਦਿਨ ਤੁਹਾਨੂੰ ਪਤਾ ਲਗਾਤਾਰ ਬਾਰਿਸ਼ ਪੈਂਦੀ ਰਹੀ, ਉਹਦੇ ਕਰਕੇ ਮੰਡੀ ਦਾ ਹਾਲ ਇਹ ਹੈ। ਲੇਕਿਨ ਬਾਰਿਸ਼ ਤੋਂ ਅਲੱਗਾ ਤੁਸੀਂ ਆ ਕੇ ਦੇਖੋਗੇ, ਮੰਡੀ ਸਾਡੀ ਬਿਲਕੁਲ ਪ੍ਰੋਪਰ ਸਾਫ਼ ਹੁੰਦੀ ਹੈ ਜੀ ਤੇ ਡੇਲੀ ਸਫਾਈ ਹੁੰਦੀ ਆ।
ਠੀਕ ਹੈ।
ਤੋ ਜੋ ਕਿ ਸਾਡੇ ਟੈਂਡਰ ਵਗੈਰਾ ਦਿੱਤਾ ਸਾਡੀ ਕਮੇਟੀ ਨੇ ਐਮਸੀ ਨੂੰ, ਜੋ ਵੀ ਹੈ ਸਾਰਾ 40-50 ਬੰਦੇ ਕੰਮ ਕਰਦੇ ਉਹਦੇ, ਝਾੜੂ ਵਾਲੇ, ਸਾਰਾ ਕੂੜਾ ਵਗੈਰਾ ਸਾਰਾ ਬਿਲਕੁਲ ਸਾਫ਼ ਹੁੰਦੀ ਹੈ ਜੀ। ਇਹ ਬਾਰਿਸ਼ ਕਰਕੇ ਹੀ ਆ ਸਿਰਫ।
ਨਹੀਂ, ਕਿੰਨੇ ਬੰਦੇ ਜਿਹੜੇ ਕੰਮਕਾਰ ਕਰਦੇ ਆ ਇਹਦੀ ਸਾਫ਼ ਸਫਾਈ ਨੂੰ ਲੈ ਕੇ?
ਬਿਲਕੁਲ 40 ਤੋਂ ਅਬਵ ਆ ਜੀ ਬੰਦੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਉਹ ਸਫਾਈ ਫਿਰ ਕਿਸ ਤਰ੍ਹਾਂ ਹੁੰਦੀ, ਕਿੰਨੇ ਟਾਈਮ ਹੁੰਦੀ ਹੈ ਦਿਨ 'ਚ?
ਉਹ ਸਾਰਾ ਦਿਨ ਹੀ ਚੱਲਦੀ ਹੈ, ਸਵੇਰ ਆ ਜਾਂਦੇ ਆ 9 ਵਜੇ ਤੋਂ ਲੈ ਕੇ ਸ਼ਾਮ ਦੇ 5-6 ਵਜੇ ਤੱਕ ਰਹਿੰਦੇ ਆ ਜੀ ਉਹ। ਹਾਂ, ਕਈ ਵਾਰ ਤਾਂ 7-7 8 ਵੀ ਵੱਜ ਜਾਂਦੇ ਜਦੋਂ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਜਿੱਦਾਂ ਅੱਜ ਕੱਲ੍ਹ ਦੇ ਦਿਨ ਚੱਲਦੇ ਆ, ਉਦੋਂ ਤਾਂ ਜ਼ਿਆਦਾ ਟਾਈਮ ਹੀ ਲੱਗਦਾ।
ਤੇ ਜਿਵੇਂ ਕੋਈ ਪਾਣੀ ਦਾ ਹੁਣ ਜਿਵੇਂ ਸੀਵਰੇਜ ਓਵਰਫਲੋ ਹੋਣ ਲੱਗ ਜਾਂਦੇ ਨੇ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਐਕਚੁਅਲੀ ਐਵੇਂ ਮੰਡੀ ਬਹੁਤ ਪੁਰਾਣੀ ਬਣੀ ਹੋਈ ਜੀ ਆਪਣੀ ਇਹ, ਤੇ ਹੁਣ ਜਦੋਂ ਉਦੋਂ ਦਾ ਸਾਈਕਲ ਦਾ ਟਾਈਮ ਸੀ, ਜਦੋਂ ਦੀ ਇਹ ਮੰਡੀ ਬਣੀ ਹੈ, ਸਾਈਕਲ ਸਕੂਟਰ ਦਾ ਟਾਈਮ ਸੀ। ਅੱਜ ਕੱਲ੍ਹ ਕਾਰਾਂ ਗੱਡੀਆਂ ਹਰ ਘਰੇ ਪੰਜ ਪੰਜ ਸੱਤ ਸੱਤ ਗੱਡੀਆਂ ਵਾ। ਤੇ ਉਹਦੇ ਲਈ ਕੁਝ ਮੈਂ ਇਹ ਵੀ ਕਹਿ ਸਕਦਾ, ਮੰਡੀ ਪੁਰਾਣੀ ਹੋਣ ਕਰਕੇ ਸੀਵਰੇਜ ਸਿਸਟਮ ਵੀ ਥੋੜ੍ਹਾ ਪੁਰਾਣਾ ਵਾ, ਪਰ ਸਾਡੇ ਕਾਫੀ ਚੇਂਜਸ ਕੀਤੀਆਂ ਸੀਵਰੇਜ ਦੇ ਵਿੱਚ ਵੀ, ਤੇ ਉਹਦੇ ਬਾਕੀਆਂ ਸਾਈਡਾਂ ਉੱਚੀਆਂ ਹੋ ਗਈਆਂ, ਮੰਡੀ ਨੀਵੀਂ ਹੋ ਗਈ ਜੀ। ਤੁਸੀਂ ਆਪ ਸਮਝਦਾਰ ਹੋ ਖੁਦ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮੌਸਮ ਜਦੋਂ ਖਰਾਬ ਹੁੰਦਾ ਵਾ, ਬਾਰਿਸ਼ਾਂ ਹੁਣ ਪਈਆਂ ਤੇ ਉਹਦਾ ਕਰਕੇ ਇੰਨਾ ਬੁਰਾ ਹਾਲ ਹੋ ਗਿਆ, ਤੇ ਹੁਣ ਸਫਾਈ ਨਹੀਂ ਹੋ ਰਹੀ ਫਿਰ ਜਿਹੜੇ ਸਫਾਈ ਕਰਨ ਆਉਂਦੇ ਹੋ?
ਸਰ, ਐਕਚੁਅਲੀ ਐਂ ਨਾ ਵੀ ਇੱਥੇ ਝਾੜੂ ਨਹੀਂ ਵੱਜ ਸਕਦਾ, ਰੋਲਰ ਚੱਲਦਾ, ਰੋਲਰ ਤੇ ਐਂ ਵੀ ਟਾਈਮ ਲੱਗਦਾ ਉਹਨੂੰ।
ਠੀਕ ਹੈ।
ਜਿੱਦਾਂ ਹੁਣ ਰੋਡ ਵੀ ਥੋੜ੍ਹਾ ਪੁਰਾਣਾ, ਉੱਚਾ ਨੀਵਾਂ ਹੋਣ ਕਰਕੇ ਉਹਦੇ ਵੀ ਦਿੱਕਤ ਆਉਂਦੀ ਆ। ਜੇ ਝਾੜੂ ਦਾ ਹੁਣ ਬਾਹਰ ਗਿੱਲੇ 'ਚ ਝਾੜੂ ਤਾਂ ਵੱਜ ਨਹੀਂ ਸਕਦਾ ਜੀ, ਰੋਲਰ ਚੱਲਦਾ, ਉਹਦੇ ਕਰਕੇ ਥੋੜ੍ਹਾ ਜਿਹਾ ਹੁੰਦਾ ਵੀ ਟਾਈਮ ਲੱਗਦਾ ਉਹਨੂੰ।
ਕੋਈ ਇਹਦਾ, ਕਿਉਂਕਿ ਇਹਦਾ ਬਹੁਤ ਸਾਲਾਂ ਤੋਂ ਆਈ ਦੇਖਦੇ ਆ, ਜਦੋਂ ਵੀ ਬਾਰਿਸ਼ ਪੈਂਦੀ ਆਹੀ ਹਾਲ ਹੁੰਦਾ। ਕੋਈ ਤੁਸੀਂ ਸੁਝਾਅ ਪੱਕਾ ਦਿੱਤਾ ਹੋਵੇ ਵੀ ਕਿ ਇਸ ਤਰ੍ਹਾਂ ਦੇ ਨਾਲ ਜੇ ਸਾਨੂੰ ਮਸ਼ੀਨਰੀ ਦਿੱਤੀ ਜਾਵੇ ਜਾਂ ਇਹ ਚੀਜ਼ਾਂ ਦਿੱਤੀਆਂ ਜਾਣ ਤਾਂ ਅਸੀਂ ਕੰਮ ਕਰਾ ਸਕਦੇ ਹਾਂ ਵਧੀਆ।
ਵੇਖੋ ਜੀ, ਸਾਡੇ ਤੋਂ ਵੱਡੇ ਅਫਸਰ ਆ ਸਾਡੇ ਕਾਫੀ ਬੈਠੇ, ਉਹ ਅਸੀਂ ਕੁਝ ਨਹੀਂ ਕਹਿ ਸਕਦੇ, ਉਹਨਾਂ ਨੂੰ ਜ਼ਿਆਦਾ ਮਤਲਬ ਇਹਨਾਂ ਚੀਜ਼ਾਂ ਨੂੰ ਫੇਸ ਕੀਤਾ ਹੋਇਆ। ਜੋ ਕੋਈ ਸਾਨੂੰ ਰਿਕਮੈਂਡ ਕਰਨਗੇ, ਸਾਡੇ ਦਫ਼ਤਰ ਨੂੰ ਦੇਣਗੇ, ਅਸੀਂ ਤਾਂ ਹਰ ਵੇਲੇ ਤਿਆਰ ਬੈਠੇ ਕੰਮ ਕਰਨ ਨੂੰ ਜੀ।
ਪਰ ਰਾਜਵੀਰ ਜੀ, ਜਿਵੇਂ ਜ਼ਿੰਮੇਵਾਰੀ ਮਾਰਕੀਟ ਕਮੇਟੀ ਦੀ ਲੋਕ ਮੰਨਦੇ ਆ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਾਰਾ ਇਹਨੂੰ ਦੇਖ ਰੇਖ ਕਰਨਾ, ਲੋਕਾਂ ਦਾ ਤਾਂ ਇਹ ਕਹਿਣਾ ਵੀ ਮਾਰਕੀਟ ਕਮੇਟੀ ਬਿਲਕੁਲ ਹੀ ਧਿਆਨ ਨਹੀਂ ਦੇ ਰਹੀ।
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਸਾਡੀ 24 ਘੰਟੇ ਮੀਨਸ ਗੇਟਾਂ ਦੀ ਡਿਊਟੀ ਹੈ ਸਾਡੇ ਬੰਦਿਆਂ ਦੀ, ਐਂਟਰੀ 'ਤੇ ਵੀ ਆ। ਹਰ ਵੇਲੇ ਸਾਡੇ ਦਫ਼ਤਰ ਦੇ ਹਰ ਸਾਰੇ ਮੁਲਾਜ਼ਮ ਮੌਜੂਦ ਹੁੰਦੇ, ਜਦੋਂ ਮਰਜ਼ੀ ਜਾ ਕੇ ਦੇਖੋ ਤੁਸੀਂ, ਇਹੋ ਜਿਹੀ ਤਾਂ ਕੋਈ ਦਿੱਕਤ ਨਹੀਂ ਸਰ।
ਸੋ ਹੁਣ ਇਹ ਜੋ ਹਾਲਾਤ ਨੇ, ਕਿੰਨੇ ਕੁ ਦਿਨਾਂ ਤੁਹਾਨੂੰ ਲੱਗਦਾ ਵੀ ਤੁਸੀਂ ਬਿਲਕੁਲ ਇਹਨੂੰ ਠੀਕ ਕਰਵਾ ਸਕਦੇ ਹੋ ਜੇ ਮੌਸਮ ਅੱਗੇ ਨਾ ਖਰਾਬ?
ਸਰ ਦੇਖੋ, ਇਹ ਸਫਾਈ ਦਾ ਅਲੱਗ ਇਸ਼ੂ ਆ, ਇਹ ਤਾਂ MC ਵਾਲੇ ਜਿੱਦਾਂ ਪਹਿਲੇ ਟੈਂਡਰ ਉਹਨਾਂ ਕੋਲੇ ਸੀਗਾ, ਹੁਣ ਚਲੋ ਠੇਕੇਦਾਰ ਨੂੰ ਦਿੱਤਾ, ਉਹ ਹੀ ਦੱਸ ਸਕਦਾ ਸਰ। ਐਕਚੁਅਲੀ ਅਸੀਂ ਤਾਂ ਜਿਹੜਾ ਸਾਡਾ ਕੰਮ ਅਸੀਂ ਉਹੀ ਕਰਨਾ ਵਾ। ਹਾਂਜੀ ਹਾਂਜੀ।
ਸੋ ਇੱਥੇ ਜਿਹੜੇ ਹਾਲਾਤ ਨੇ ਉਹ ਵੀ ਤੁਹਾਨੂੰ ਅਸੀਂ ਦਿਖਾਏ ਆ, ਗਰਾਊਂਡ ਰਿਐਲਿਟੀ ਵੀ ਦਿਖਾਈ ਹੈ, ਤੇ ਮਾਰਕੀਟ ਕਮੇਟੀ ਜਿਸ ਦੇ ਅੰਡਰ ਇਹ ਸਾਰੀ ਇਸ ਦੀ ਦੇਖ ਰੇਖ ਆਉਂਦੀ ਹੈ, ਸਾਫ਼ ਸਫਾਈ ਆਉਂਦੀ ਹੈ, ਮਾਰਕੀਟ ਕਮੇਟੀ ਦੇ ਨਾਲ ਜੁੜੇ ਹੋਏ ਰਾਜਵੀਰ ਸਿੰਘ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਆਪਣਾ ਪੱਖ ਜਿਹੜਾ ਹੈਗਾ ਉਹ ਦਿੱਤਾ ਹੈਗਾ। ਸੋ ਆਸ ਇਹੀ ਕਰ ਰਹੇ ਨੇ ਸਾਰੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੀ ਜਿਹੜੀ ਇਹ ਸਿਚੁਏਸ਼ਨ ਹੈ ਜਿਹੜੀ ਉਹ ਚੰਗੀ ਹੋਵੇ, ਇੰਪਰੂਵ ਹੋਵੇ, ਤਾਂ ਜੋ ਲੋਕਾਂ ਨੂੰ ਘੱਟ ਤੋਂ ਘੱਟ ਖੱਜਲ ਖੁਆਰੀ ਹੋਵੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.